ਅਰੇ 19 ਨੂੰ ਵੀ ਤੂੰ 19 ਆ ਨਾ ਬਸ 20 ਦੀ ਦੇ।
ਹੁਣ ਤਾਂ ਨਹੀਂ ਫਰਕ ਹੁਣ ਤਾਂ ਨਹੀਂ ਫਰਕ ਫਿਰ
ਅਜੇ ਹੁੱਜਾਂ ਮਾਰਦਾ ਹੈ ਤੇਰੇ
ਮਾਰੀ ਜਾਣ ਦੇ ਤੂੰ 20 ਦੀ ਫੜਾਉਣੀ ਦਾ ਪੈਸੇ ਗਿਣ ਲਾ।
ਓਏ ਆਹੋ ਨਹੀਂ ਠੀਕ ਆ ਗੱਲ ਬਾਈ।
ਹੋਰ ਬਾਪੂ ਮੈਂ ਨਿਕਲ ਨਹੀਂ ਦੇਣਾ ਇਹਨੂੰ ਆਪ ਕਿੱਧਰ ਦੀ ਭੱਜੂਗਾ?
ਅੰਦਰ ਤਾੜਿਆ ਤਾੜਿਆ ਹੈਦਰਾ
ਉਹ ਗੰਢ ਲਾ ਕੇ ਆਇਆ ਮੈਂ ਉਧਰ।
ਬੱਕਰੀ ਨੂੰ ਕੱਢ ਨੂੰ ਭਾਵੇਂ ਬਾਹਰ ਕੱਢ ਕੇ ਨਾ ਤੇ ਉੱਥੇ ਛੱਡ
ਨਹੀਂ ਬੈਗ ਤਾਂ ਹਜੀਰ ਜੀ ਵਾਲਾ ਪਾਉਣ ਲੱਗ ਗਿਆ
ਉੱਤੋਂ ਨਿਸ਼ਾਨ ਨਾ ਮਾਰ ਜੇ ਕਿਤੇ
ਬਾਜ਼ਾਰ
ਇਹਦੇ ਤਾਂ ਸਟੋਰ ਹੈ ਇਹ ਮੇਰਾ ਕਿਉਂ ਵੀ ਜਿਹੜਾ ਖਜ਼ਾਨਾ ਹੁੰਦਾ ਨਾ
ਵੇਖੀਏ ਯਾਰ ਬਾਈ ਹੁਣ ਮੈਨੂੰ ਨਾ ਪਤਾ ਹੋਊਗਾ।
ਮੈਂ ਤਾਂ ਲਿਆਈ ਮੈਂ ਜੇ ਆ ਕੇ ਤਾਂ ਭੈਣ
ਖਾਲਸੇ ਦਾ ਇਹਦੇ ਚ ਬਾਹਲਾ ਕੁਛ ਹੁੰਦਾ।
ਆਉਂਦੀ ਆ 20 ਦੀ ਬਾਈ।
ਆਹੋ ਜੀ।
ਤੁਸੀਂ ਬਣਾਈ ਜਾਓ ਮੈਨੂੰ ਅੰਦਰ ਵਾੜ ਲਓ। ਮੈਂ ਤਾਂ ਬਾਈ ਨੇ ਸੱਦਿਆ ਸੀ ਪਤਾ ਨਹੀਂ ਕੀ ਆਂਦਾ ਸੀਗਾ।
ਚਲੋ ਕੋਈ ਨਹੀਂ ਹਰ ਚੀਜ਼
ਨਾ ਯਾਰ ਚੰਗੀ ਆ।
ਦਬਾਉਂਦਾ ਹੀ ਨਹੀਂ ਤੂੰ।
ਦਵਾਉਂਦਾ ਹੁਣ ਤੂੰ ਪੈਸੇ ਭਰੇ ਦਾ ਫੇਰ ਆ।
ਮੈਂ ਹੁਣ ਪੈਸੇ ਭਰਦਾ ਹੀ ਸੀ ਹਾਂ ਚੱਲ ਬੂਟੀ ਤੇ ਲਾਂ ਖਾਂ ਲਾਂ ਖਾਂ
ਕਿਉਂ ਬਾਈ ਦਿਨਾ ਬੋਡੀ ਦੀ? ਕੀ ਕਹਿੰਦਾ ਯਾਰ? ਹੂੰ ਆ ਵੇ ਕਿਉਂ ਮੈਂ ਤੈਨੂੰ ਕੀ ਆਖਿਆ ਮੈਂ ਬੋਡੀ ਖਾਵਾਂ
ਲਾਂ ਖਾਂ ਹਾਂ ਕੀ
ਉਰੇ ਫੜਾ ਸਾਈ ਬੁੜਿਆ ਤੇ ਇੱਥੋਂ ਨਹੀਂ ਬੱਕਰੀ ਲਈ ਜਾਣੀ ਅੱਗੇ ਵਾਂਗੂ ਮੈਂ ਹੀ ਤੈਨੂੰ ਦਵਾਉਣੀ
ਉਹ ਮੈਂ ਨਹੀਂ ਲੈਂਦਾ ਵਖਿਆ। ਬਾਲੇ ਲੱਗ ਗਏ
ਗੰਢ ਤਾਂ ਫੇਰ ਹੀ ਖੁੱਲੂਗੀ।
ਓਏ ਭੋਮੇ
ਇਹਦਾ ਐਂ ਟੱਪਣਾ ਹੀ ਪਊਗਾ
ਉਹਨੂੰ ਲੈ ਕੇ ਦਿੰਦਾ ਸੀ ਮੈਂ ਜੇ ਉਹਦੀ ਮਾਂ ਤੋਂ ਵੱਧ ਰੁਪਏ ਲਾਤੇ
ਓਏ ਭੋਮੇ
ਮੇਰੀ ਗੱਲ ਸੁਣ ਇੱਕ ਮਿੰਟ ਚੌੜ ਕਰਦੇ ਤੇਰੇ ਨਾਲ ਹਾਂ।
ਭੋਮਾ ਜੀ
ਉਹਨਾਂ ਦੀ ਜੇਬ ਚ ਹੋਣਗੇ
ਪੈਸੇ ਹੈ ਨਹੀਂ ਸਾਡੇ ਕੋਲ।
ਲਿਆ ਢਾਲਾ ਜਾਂ ਕੱਢ ਤੇਰਾ ਉਹ।
ਕਹੇ ਤਾਂ ਹੁਣ ਤੂੰ ਢਾਲਾ ਆ ਹੁਣ ਦੋ ਵਾਰੀ ਕਹਿਣਾ ਗਿਆ ਉੱਨੀ ਹਜ਼ਾਰ ਦੀ ਕਹਿਤਾ ਤੂੰ ਪੈਸੇ ਦਵਾ ਦੇਣਾ ਉੱਨੀ ਦੇ ਪੈਸੇ ਲੈ ਲੈ ਯਾਰ ਲਿਖਾਈ ਅਸੀਂ ਕਰਾ ਦਿੰਦੇ ਹਾਂ ਉੱਨੀ ਦੇ ਲਿਖਾਈ ਕਰਾ ਦਿੰਦੇ ਹਾਂ
ਸਾਈ ਤਾਂ ਫੜਾਉਣੀ ਆ ਹੁਣ ਉਹਨਾਂ ਨੂੰ। ਮੈਂ 20 ਦੀ ਵੀ ਕਹਿਤਾ। ਲਿਆ ਫੜਾ ਕੱਢ 500 ਦਾ ਨੋਟ ਕੱਢ ਉਹ 20 ਦੀ ਨਹੀਂ ਮੰਨਦਾ ਤੂੰ 19 ਦੀ ਆਖੀ ਜਾਂਦਾ।
ਨਾ ਦੇ ਫਿਰ ਇਹਦੀ ਚੀਜ਼ ਆ ਭਾਈ
ਲਿਆ ਕੱਢ ਸਾਈ।
ਨਹੀਂ ਲੈਣੀ ਨਹੀਂ।
ਦੱਸੋ ਹੁਣ ਕੀ ਕਰੀਏ ਤੇ ਉਹ ਮੈਂ ਕਿਹੜੀ ਬੱਕਰੀ ਦਾ ਆੜਾ ਬਾਈ ਤੇਰੀ ਦਾ
ਉਹਨੇ ਸਾਡੇ ਕਿੰਨੇ ਮੇਰੀ ਗੱਲ ਸੁਣਦਾ ਮੇਰੀ ਗੱਲ ਸੁਣ ਲੈ ਉਹ ਸਾਡੇ ਤੇ ਹੀ ਕਹਿੰਦਾ ਉਹ ਸਾਡੇ ਤੇ ਕਹਿੰਦਾ 23000 ਦੀ ਬੱਕਰੀ ਲੈ ਲੈ ਯਾਰ
ਨਹੀਂ ਨਹੀਂ ਮੇਰੀ ਗੱਲ ਇੱਕ ਗੱਲ ਸੁਣ ਲਾ ਇੰਨੇ ਬੰਦੇ ਭੂਮੇ ਦੱਸੀ ਮੈਥੋਂ ਮੈਥੋਂ ਬੱਚੇ ਲੈ ਕੇ ਗਏ ਮੈਨੂੰ ਕੀ ਕਹਿ ਕੇ ਗਏ ਸੀ ਤੁਸੀਂ ਉਹਦੇ?
ਮਰ ਕੇ ਬੱਚੇ
ਤਾਂ ਬਸ ਫਿਰ ਬਹੁਤ ਆ ਜਾ
ਹੋਰ ਪਾਉਣੀ
ਹੁਣ ਤਾਂ ਹੋਊਗੀ
ਲੈ ਜਾ ਬੱਕਰੀ ਲੈ ਜਾ।
ਤੂੰ ਬੱਕਰੀ ਲੈ ਆ ਯਾਰ।
ਓਏ ਮੇਰੀ ਨਹੀਂ
ਉਰੇ ਫਿਰ
ਹੁਣ ਤਾਂ ਹੋਊਗੀ।
ਲੈ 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 ਲੈ
ਹੁਣ ਤਾਂ ਇੰਨੇ ਬੰਦਿਆਂ ਦੇ ਸਾਹਮਣੇ ਆ ਹਾਂ
ਉਹ ਤੇ ਫਿਰ ਆ ਕੇ ਲੱਗੀ ਦਾ
ਲੈ ਜਾ ਭੇਜ ਦੇ
ਲਓ ਯਾ ਪਾਠਾ ਮਗਰ ਲੈ ਜਾ ਵੀ ਬੱਕਰੀ।
ਕੋਈ ਓਏ ਇੱਕ ਵਾਰੀ ਰੱਖ ਲੈ
ਆਪਾਂ ਤੂੰ ਸਾਈਡ ਤੇ ਹੋ ਜਾ।
ਓਏ ਗੱਲ ਸੁਣ ਲੈ ਮੰਦੇ ਕਰਕੇ ਬੱਕਰੀ
ਉਹ ਨਹੀਂ ਹੋਣੀ ਬਾਈ
ਲੈ ਜਾ ਲੈ ਜਾ।
ਯਾਰ
ਉਹ ਕੋਈ ਨਹੀਂ ਫਿਰ ਹੁਣ ਕੋਈ ਨਹੀਂ ਮਗਰ ਆ ਜੀ ਅਗਲਾ ਬੇਇੱਜ਼ਤੀ ਵਾਲੀ ਗੱਲ ਆ ਨਹੀਂ ਯਾਰ
ਓਏ ਨਹੀਂ ਹੋਣੀ ਬਾਈ ਯਾਰ
ਆ ਇਹ ਸੌ- ਸੌਦਾ ਹੀ ਕਰੂਗਾ ਇਹ ਕਰੂ ਬਾਈ ਮੇਰੇ ਲੜਪੂ ਯਾਰ 35 ਤੋਂ ਕਿੱਥੇ ਆ ਗਿਆ ਇਹਦਾ ਫੋਤੀ ਦਾ ਮੰਜਾ ਟੁੱਟੂ ਹੁਣ ਮੈਂ ਤੈਨੂੰ
ਸੌਦਾ ਸਿਰੇ ਚੜ ਗਿਆ ਬਾਈ 21500 ਦਾ ਸੌਦਾ ਹੋ ਗਿਆ ਪੂਰੇ
ਮੰਜਾ ਟੁੱਟੂ ਦਾ ਟੁੱਟ ਜੇ ਫਿਰ ਹੁਣ।
ਪੈਸੇ ਹੀ ਘਟਾਈ ਜਾਂਦਾ ਕਹਿੰਦਾ
ਲੱਖੇ ਓਏ ਦੇ ਯਾਰ ਇੰਨੇ ਬੰਦੇ ਮਿਹਨਤਾਂ ਕਰੀ ਜਾਂਦੇ ਯਾਰ
ਆਹ ਦੇਤੀ ਦੇਤੀ ਬਾਈ ਸਾਢੇ 21 ਦੀ ਹੋ ਗਈ।
ਕਿੰਨੇ ਦੀ ਨਹੀਂ ਯਾਰ ਥੋੜਾ ਯਾਰ ਉਹ ਲੜਪੂ ਕੰਜ ਦਾ ਅੱਗੇ
ਲਿਖਾਈ ਨਹੀਂ।
ਕੋਈ ਨਹੀਂ
ਆ ਲਿਖਾਈ ਇਹਦੀ ਆ।
ਇਹਦੀ ਆ ਬੱਕ- ਬੱਕਰੀ ਇਹਦੀ ਆ
ਹਾਂ ਲਿਖਾਈ ਵੀ ਵਿੱਚ ਇਹਨਾਂ ਦੀ ਸੀ।
ਇਹਨੂੰ ਪੁੱਛ ਲਓ ਇਹਦੀ ਆ ਬੱਕਰੀ।
ਚਾਚਾ
ਗਾਂ ਤੇ ਕੋਈ ਸੌਦਾ ਨਹੀਂ ਕਰਨਾ ਤੁਹਾਡੇ ਨਾਲ ਕੋਈ ਵੀ ਓਏ
ਓਏ ਇਹਦਾ ਬਾਹਲਾ ਕੰਜੂਸ ਆ ਯਾਰ।
ਚਾਚਾ ਮੇਰੇ ਨਾਲ ਉਹ ਖੜੀਆਂ ਚਾਚਾ ਮੇਰੇ ਨਾਲ ਖੜੀਆਂ ਉਹ ਬੱਕਰੀਆਂ ਤੇ ਸਾਰੀਆਂ ਲੈ ਜਾ।
ਉਹ ਤਾਂ ਬੋਲਿਆ ਹੀ ਨਹੀਂ ਵਿਚਾਰਾ ਉਹ ਤਾਂ ਉਹ ਤਾਂ ਬੋਲਿਆ ਹੀ ਨਹੀਂ ਯਾਰ
ਤੇ ਇਹਦੇ ਵਿੱਚ ਮੇਰਾ ਲੱਲਾ ਖੱਖਾ ਹੈ ਨਹੀਂਗਾ
ਜਦੋਂ ਮਰਜ਼ੀ
ਨਹੀਂ ਕੋਈ ਨਹੀਂ
ਉਹ ਕੰਜਰਾ 35 ਮੰਗਦਾ ਸੀ
ਨਹੀਂ ਯਾਰ ਨਾਲ ਦੇ ਬੰਦੇ ਦੀ ਮੰਨਦਾ ਤਾਂ ਹੈਗਾ ਬੰਦਾ
ਹਾਂ
ਅਸੀਂ ਘਟਾਏ ਆ ਪੈਸੇ
ਠੀਕ ਆ ਪਰ ਇੰਨਾ ਜ਼ਰੂਰ ਆ ਆਪਾਂ ਸੌਦਾ ਕਰਾ ਸਕਦੇ ਆ।
ਚੱਲ ਕੋਈ ਨਹੀਂ ਯਾਰ ਕੋਈ ਨਹੀਂ ਪਰਵਿੰਦਰ ਇੱਕ ਬੱਕਰੀ ਨਾਲ ਪਾਣੀ
ਤੇ ਆਖ ਫਿਰ ਉਹਨੂੰ ਸੌਦਾ ਤਾਂ ਫੇਰ ਹੀ ਹੋਊਗਾ।
ਉਹ ਨਾ ਓਏ
ਉਹ ਕੋਈ ਬਣਦਾ ਮਾਣਾ
ਆ
ਨਾ ਓਏ
ਕੁਲਵਿੰਦਰਾ
ਜਿਵੇਂ ਕਹਿਤਾ ਯਾਰ।
ਉਹ ਮੈਨੂੰ ਪਤਾ ਸੀ ਉਹ ਗੱਲ
ਉਹ ਕੁਲਵਿੰਦਰਾ
ਓਏ ਮੰਨਦਾ ਨਹੀਂ ਸਾਡੀ ਮੰਨਦਾ ਨਹੀਂ ਇਹ।
ਦਾ ਓਏ ਉਹ ਮੰਨ ਗਿਆ ਮੇਰੇ ਆਖੇ ਲੱਗਦਾ ਰੱਖ ਲਾ
ਆ ਫੜ ਲੈ ਤੂੰ ਲਗਾਦਾ ਵੀ ਸਾਡੇ ਕੀ ਆ ਫੜ ਪੈਸੇ ਦੇ ਉਹ ਯਾਰ ਖ- ਫੜਾ ਦੇ
ਮੈਨੂੰ ਫੜਾ ਬਾਈ ਯਾਰ ਮੇਰੇ ਆ ਉਹ ਨਹੀਂ ਬਾਈ ਯਾਰ, ਨਹੀਂ ਨਹੀਂ ਯਾਰ ਹੋਈ ਜਾਂਦਾ ਕਢਾ ਫਿਰ ਐਵੇਂ
ਸਾਢੇ 21 ਦੀ ਹੋਈ ਆ ਜਾ ਤੂੰ ਤਾਂ ਜਾ ਲੈ ਜਾ ਤੈਨੂੰ ਕਿਹਾ ਤਾਂ ਯਾਰ
ਤੂੰ ਲੈ ਜਾ ਯਾਰ।
ਉਹ ਜਿਵੇਂ ਤੈਨੂੰ
ਆਹ।
ਲੈ ਜਾ ਫਿਰ ਯਾਰ ਨਵੇੜ ਪਰੇ
ਉਹ ਜਾ ਲੈ ਜਾ ਭਰਾਵਾ
ਆ ਮੇਰੀ ਗੱਲ ਸੁਣ ਲੈ ਸੁੱਖੇ ਓਏ ਓਏ ਮੈਂ ਇਹਨੂੰ ਵੀ ਨਹੀਂ ਪੁੱਛਿਆ। ਠੀਕ ਆ ਹਰਾਮ ਦੇ ਪੁੱਤ ਵਾਲੀ ਗੱਲ ਆ, ਮੈਂ ਪੈਸੇ ਕਟਾਏ ਆ। ਜਿਹੜਾ ਤੂੰ ਮੇਰੀ ਗੱਲ ਸੁਣ 22000 ਦੀ ਵੀਰੇ ਬੱਕਰੀ ਦੇਵਾਂਗੇ ਤੇ ਲਿਖਾਈ ਅਸੀਂ ਕਰਾ ਦਿਆਂਗੇ ਅਸੀਂ 1 ਰੁਪਿਆ ਨਹੀਂ ਤੂੰ ਘੱਟ ਦੇਣੀ ਮਨ ਕਰਦਾ ਲੈ ਜਾ ਨਹੀਂ ਗੱਲ ਫੜ
ਉਹ ਤੂੰ ਜਾ ਬੱਕਰੀ ਲੈ ਕੇ ਜਾ ਯਾਰ ਉਹ ਜਾ ਤੂੰ ਬੱਕਰੀ ਲੈ ਕੇ ਜਾ ਆ ਫੜ ਬੱਕ ਬੱਕਰੀ
ਉਹ ਉਰੇ ਫੜਾ ਯਾਰ। ਉਰੇ ਫੜਾ
ਓ ਯਾਰ ਕਿੱਧਰ ਓਏ
ਓਏ ਆ ਗੱਲ ਸੁਣ ਗੱਲ ਸੁਣ ਗੱਲ ਗੱਲ ਤਾਂ
ਨਹੀਂ ਲੈਣੀ
ਉਹ ਨਹੀਂ ਆ ਗੱਲ ਤਾਂ ਉਹ ਸਾਢੇ 21 ਦੀ ਹੋਈ ਆ।
ਓ ਯਾਰ ਕਿਉਂ ਹੁਣ ਯਾਰ
ਉਹ ਸਾਢੇ 21 ਦੀ ਹੋਈ ਆ ਆ ਜਾ ਤੂੰ
ਉਹਨਾਂ ਨੂੰ 500 ਨਾਲ ਕਿਉਂ ਚਾਹੋ ਬਾਈ ਬਾਈ ਕਰੀ ਜਾਂਦੇ ਆ।
ਉਹ ਜਾ ਏ ਪਰੇ ਰਹਿਣ ਦੇ ਰਹਿਣ ਦੇ ਰਹਿਣ ਦੇ ਵੇਚਣੀ ਨਹੀਂ ਸਹੀ ਆ ਉਹ ਨਹੀਂ ਨਹੀਂ ਉਹ ਦੇ ਦੇ ਬੱਕਰੀ ਉਹ
ਯਾਰ ਹੁਣ
ਜਾ ਕੰਜਰ ਦੇ ਜਮਾ ਸਿਰੇ ਚੜਿਆ ਨਾ
ਦੇ ਦੇ ਉਹਦੇ ਕੋਲੇ ਨਾ ਗਿਆ ਨਹੀਂ ਕੋਈ ਵੀ
ਤੇ ਕੰਜਰਾਂ ਨੂੰ ਰੋਟੀ ਦੇ ਕੇ ਜਾਊਗੀ ਬੱਕਰੀ ਬੱਕਰੀ
ਲਿਆਂਦਾ ਪਤਾ ਕਿੱਥੋਂ 35000 ਰੁਪਇਆ ਮੰਗਦਾ ਸੀ ਇਹ
ਉਹ ਲੈ ਜਾ ਆ ਜਾ ਜਾ ਭੂਮੇ ਲਿਆ ਫੜ ਕੇ
35000 ਰੁਪਇਆ ਮੰਗਿਆ ਸੀ ਇਹਨੇ ਲਿਆਂਦਾ ਵਿੱਚ।
ਇਹ ਦੇਖ ਰਿਹਾ ਡੋਨ
ਕੋਈ ਹਿਸਾਬ ਦਾ ਆਉਂਦਾ ਯਾਰ ਓਏ ਇਹਦੀ ਪੁੱਛ ਲਾ ਗੱਲ ਉਹ ਨਹੀਂ ਰਾਹ ਹੀ ਪਾਇਆ ਸੀ ਮੈਂ ਤਾਂ। ਤੂੰ ਲਾਗੀ ਬਾਲੇ ਥੱਲੇ ਹੋ ਗਿਆ।
ਦੱਸ।
ਬੱਕਰਾ ਤੁਹਾਡਾ ਆ ਬੰਦਾ ਬੈਠਾ ਮੈਨੂੰ ਜਾਣਦਾ ਸਾਵਾਂ ਬੰਦਾ ਕੰਮ ਤੋਂ ਫੜਾ ਉਹ ਜਾਣਦੇ ਮੰਡੀ 'ਚ।
ਸਾਰੇ ਮੈਨੂੰ ਵੀ ਸਾਰੀ ਜਾਂਦੇ ਮੇਰਾ ਵੀ ਕਿੰਨਾ
ਐ ਕਰ ਜੇ ਘੱਟ ਲੱਗੇ ਮੈਂ ਦੇਊਂਗਾ ਜੱਫਾ ਤੂੰ ਪੈਸੇ ਗਿਣ।
ਕਿੰਨੇ ਆ?
ਸੱਤ ਕਰਤਾ ਇਹਨਾਂ ਨੇ
ਲਾ ਹੋ ਗਿਆ ਸੱਤ ਦਾ ਬਾਈ।
ਇਹ ਸੱਤ
ਨਹੀਂ ਆਪਾਂ ਗੱਲ ਕਰਾਂਗੇ ਨਿਆਈਂ ਗਰੀਬ ਨੂੰ ਮਾਰ ਕੇ ਮੇਰੇ ਘਰੇ ਨੋਟ ਨਹੀਂ ਜਾਣੇ ਆਪਾਂ ਗੱਲ ਕਰਾਂਗੇ ਨਿਆਈ।
ਸਹੀ ਗੱਲ ਹੈ
ਹਾਂ ਲਿਖਾਈ ਆਪੋ ਆਪਣੀ ਆ ਫਿਰ ਠੀਕ ਆ।
ਹਾਂ ਪਰਚੀ ਆਪੋ ਆਪਣੀ ਲੱਗ ਛੱਡ ਦੇ ਬੱਕਰਾ ਛੱਡ ਦੇ ਖਾਂਦੇ ਨਹੀਂ ਬਾਈ ਯਾਰ ਆ ਵੀਡੀਓ ਤਾਂ ਵਿਖਾਈ ਜਿਹੜਾ ਫੜ ਆ ਰੁਪਈਏ ਗਣ ਨਿਆਈਂ ਗੱਲ ਕਰਾਂਗੇ ਬਾਈ ਨਾ ਕਿ ਗਰੀਬ ਨੂੰ ਮਾਰਦਾ ਕੀ ਲੋੜ ਆ ਯਾਰ।
ਕਿਵੇਂ ਕਰਨੀ ਗਿਣ ਲਓ ਬਾਈ ਗਿਣ ਲਓ ਮਾੜਾ ਜਿਹਾ। ਲਓ ਜੀ ਆ ਬੱਕਰਾ ਜੀ ਸਹੀ ਗੱਲ ਹੈ ਜੀ।
ਅਸੀਂ ਲੋਕਾਂ ਦੇ ਘਰ ਸਾਨੂੰ ਕ- ਭਰੇ ਜਾਣੇ ਪੈਸੇ ਸਾਡੇ।
ਹਾਂਜੀ
ਹਾਂ ਕੁਛ ਆ ਲਿਖਾਓ ਜੀ।
ਚੱਲ ਠੀਕ ਹੈ ਜੀ
ਲਓ ਜੀ 7000
ਹੋ ਗਿਆ ਚਲੋ।
ਲਿਖਾਈ ਆਪੋ ਆਪਣੀ ਹੈ ਜੀ ਆ ਜਾਓ।
ਦਾ ਸੌਦਾ ਹੋ ਗਿਆ ਜੀ।
ਲਿਖਾਈ ਤਾਂ ਕਰਾਈ ਦੇਣਾ।